ਸੂਟ ਤੇ ਪੰਜ ਸੌ ਦੇ ਦੋ ਦਵਾਂਗੇ ਦਵਾਂਗੇ, ਨਾਲ ਦੇਣਗੇ ਪੰਜਾਹ ਰੁਪਏ ਦੀ ਕੁੜਤੀ, ਉਹ ਕਿਸੇ ਕੋ ਦੇ ਨਹੀਂ ਹੋਣੀ। ਆਹ ਦੇਖੋ ਕੁੜਤੀਆਂ, ਪੰਜਾਹ ਰੁਪਏ ਦੀ ਕੁੜਤੀ ਕਿਸੇ ਨੇ ਦੇਣੀ। ਆਹ ਵੇਖੋ ਪਲਾਜੋ ਸੂਟ, ਜਿਹੜਾ ਬਾਜ਼ਾਰਾਂ 'ਚ ਪੰਜ ਪੰਜ ਛੇ ਛੇ ਸੌ ਤੁਸੀਂ ਲੈਂਦੇ ਹੋ, ਇੱਥੇ ਦਵਾਂਗੇ ਸੌ ਰੁਪਏ ਦਾ।
ਤੁਹਾਨੂੰ ਦੇਣ ਲੱਗਿਆ ਵੱਡੀ ਆਫਰ ਦੁਪੱਟੇ ਤੇ, ਸੌ ਰੁਪਏ ਦੇ ਚਾਰ ਦੁਪੱਟੇ, ਸੌ ਰੁਪਏ ਦੇ ਚਾਰ ਦੁਪੱਟੇ।
ਆਹ ਦੇਖੋ ਪੂਰੀ ਕਿੰਗ ਸਾਈਜ਼ ਦੀ ਬੈੱਡ ਸ਼ੀਟ, ਉਹ ਬੈੱਡ ਸ਼ੀਟ ਦਾ ਤੇ ਰੇਟ ਸੁਣ ਕੇ ਤੁਹਾਡੇ ਉੱਡ ਜਾਣੇ ਨੇ ਹੋਸ਼। ਇਹ ਦੇਣੀ ਆ ਪੰਜ ਸੌ ਦੀਆਂ ਦੋ, ਪੰਜ ਸੌ ਦੀਆਂ ਦੋ।
ਲਓ ਜੀ, Matu Shree Dastar ਨੇ ਗਰਮੀਆਂ ਉੱਪਰ ਕੱਢ ਦਿੱਤੇ ਆਫਰ ਸੂਟਾਂ ਦੇ। ਕਹਿੰਦੇ ਤੁਹਾਨੂੰ ਪੰਜ ਸੌ ਦੇ ਦੇ ਦਿਆਂਗੇ ਦੋ ਸੂਟ, ਪੰਜ ਸੌ ਦੇ ਦੇ ਦਿਆਂਗੇ ਦੋ ਸੂਟ।
ਆਹ ਸੂਟਾਂ ਦੇ ਡਿਜ਼ਾਈਨ ਵੇਖ ਲਓ, ਜਿਹੜਾ ਬਾਜ਼ਾਰਾਂ 'ਚ ਸੱਤ ਸੱਤ ਅੱਠ ਅੱਠ ਸੌ 'ਚ ਤੁਹਾਨੂੰ ਦੇਣਾ, ਇੱਥੇ ਮਿਲ ਜਾਣੇ ਨੇ ਹਜ਼ਾਰ ਦੇ ਦੋ, ਹਜ਼ਾਰ ਦੇ।
ਅੱਧੋ ਅੱਧ ਦਾ ਫਰਕ ਬਾਜ਼ਾਰ ਨਾਲੋਂ, ਪੂਰੇ ਪੰਜਾਬ ਨੂੰ ਪੂਰਾ ਚੈਲੰਜ ਹੈ। ਲਓ ਜੀ, ਇਕੱਤੀ ਮਾਰਚ ਤੱਕ ਵੱਡੀ ਆਫਰ ਦਾ।
ਆਹ ਲਓ ਮਸਲੀਨ ਦਾ ਸੂਟ, ਪੂਰਾ ਹੈਂਡ ਵਰਕ ਦਾ ਕੰਮ, ਨਾਲ ਦੁਪੱਟਾ ਪਿਓਰ ਦਾ, ਉਹ ਕਿਸੇ ਕੋ ਨਹੀਂ ਨਾ।
ਆਹਾ,
ਬਾਜ਼ਾਰਾਂ 'ਚ ਉਹ ਪੰਜੀ ਪੰਜੀ ਸੌ, ਤਿੰਨ ਤਿੰਨ ਹਜ਼ਾਰ, ਅਸੀਂ ਤਿੰਨ ਹਜ਼ਾਰ ਦੇ ਦੋ ਦੇ ਦੇਣੇ, ਤਿੰਨ ਹਜ਼ਾਰ ਦੇ ਦੋ।
ਹੂੰ,
ਆਹ ਦੇਖੋ ਪਿਓਰ ਰਾਮਟੈਕਸ ਕੇਡੀ ਦਾ ਮਾਲ, ਮੈਂ ਕਿਹਾ ਗਲੇ ਦੇ ਸਿੰਪਲ ਸੋਬਰ ਚੀਜ਼ਾਂ। ਆਹ ਦਾ ਆਹ ਲੈਸਾਂ ਦਾ ਕੰਮ ਕਿੱਡਾ ਪਿਆਰਾ ਹੋਇਆ, ਨਾਲ ਦਿੱਤੀ ਹੈ ਮੈਚਿੰਗ ਸਲਵਾਰ, ਨਾਲ ਦੁਪੱਟਾ ਦੇਤਾ ਮਸਲੀਨ ਦਾ।
ਆਹਾ।
ਮੈਂ ਕਿਹਾ ਮੈਚਿੰਗ ਦੇ ਵਿੱਚ ਵੀ ਵੇਖੋ ਆਈਡੀਆ।